ਇੱਕ ਸਮਾਂ ਆਇਆ ਸੀ ਜਦੋਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਹਰਾਇਆ ਸੀ ਸੰਗਰੂਰ ਦੇ ਵਿੱਚ, ਲੇਕਿਨ ਜਿਹੜੀ ਪੰਥਕ ਵੋਟ ਵੀ ਹੈ, ਉਦੋਂ ਜਿਹੜੀ ਅਕਾਲੀ ਦਲ ਦੀ ਵੋਟ ਹੁੰਦੀ ਸੀ, ਉਹ ਅਕਾਲੀ ਦਲ ਨੂੰ ਨਹੀਂ ਮਿਲੀ। ਸਿਮਰਨਜੀਤ ਸਿੰਘ ਜੀ ਮਾਨ ਲੈ ਗਏ ਉਹ ਵੋਟ। ਤਾਂ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਅੱਗੇ ਆਏਗਾ? ਕਿਉਂਕਿ ਲੋਕੀ ਜਿਹੜੇ ਵਾਪਸ ਵੀ ਆ ਰਹੀ ਹੈ, ਸਿੱਖ ਵੋਟ ਵੀ ਆਪਾਂ ਕਹਿ ਲਈਏ, ਪੰਥਕ ਵੋਟ ਵੀ ਕਹਿ ਲਈਏ, ਅਕਾਲੀ ਦਲ ਨੂੰ ਨਹੀਂ ਆਈ।
ਇਹ ਸਮੇਂ-ਸਮੇਂ ਦੀ ਗੱਲ ਹੁੰਦੀ ਹੈ। ਜੋ ਵੋਟਾਂ ਉਦੋਂ ਨਹੀਂ ਪਈਆਂ, ਜੋ ਹੁਣ ਕਿਸਾਨੀ ਮੁੱਦੇ ਦੇ ਵਿੱਚ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਉਹਨਾਂ ਦੇ ਕਦਮਾਂ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਪੰਜਾਬ ਦੇ ਹਿੱਤਾਂ ਲਈ, ਕਿਸਾਨੀ ਦੇ ਹਿੱਤਾਂ ਲਈ, ਲੋਕਾਂ ਦੇ ਹਿੱਤਾਂ ਲਈ, ਵਪਾਰੀਆਂ ਦੇ ਹਿੱਤਾਂ ਲਈ ਜੋ ਉਹਨਾਂ ਨੇ ਵਾਅਦੇ ਕੀਤੇ ਨੇ, ਜੋ ਕਰ ਰਹੇ ਨੇ, ਜੋ ਵਾਅਦੇ ਕਰਦੇ ਨੇ, ਉਹ ਕਰਨੀ ਤੇ ਕਥਨੀ ਦੇ ਪੂਰਨ ਉਤਰਦੇ ਹਨ। ਸੋ ਮੈਨੂੰ ਪੂਰਨ ਉਮੀਦ ਹੈ, ਪੂਰਨ ਯਕੀਨ ਹੈ ਕਿ ਹੁਣ ਜਿਹੜੀ ਇਹ ਵੋਟ ਹੈ, ਉਹ ਅਕਾਲੀ ਦਲ ਨੂੰ ਹੀ ਵੋਟ ਪਏਗੀ, ਪੰਥਕ ਵੋਟ ਅਕਾਲੀ ਦਲ ਨੂੰ ਹੀ ਪਏਗੀ।
ਲੁਧਿਆਣੇ ਦੀ ਅਕਾਲੀ ਦਲ ਦੇ ਵਿੱਚ ਇੱਕ ਬਹੁਤ ਉੱਚਾ ਨਾਂ ਰਿਹਾ ਹੈ ਹਰਭਜਨ ਸਿੰਘ ਡੰਗ ਜੀ ਦਾ, ਜਿਨ੍ਹਾਂ ਨੇ ਤੀਹ ਪੈਂਤੀ ਸਾਲ ਪਾਰਟੀ ਦੀ ਸੇਵਾ ਕੀਤੀ, ਲੇਕਿਨ ਪਿਛਲੇ ਕੁਝ ਸਮੇਂ ਪਹਿਲਾਂ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਉਹਨਾਂ ਦੇ ਬੇਟੇ ਜੋ ਕਿ ਉਹਨਾਂ ਦੀ ਲੈਗੇਸੀ ਨੂੰ ਅੱਗੇ ਲੈ ਕੇ ਅ, ਚੱਲਦੇ ਆ ਰਹੇ ਹੈ ਤੇ ਹਮੇਸ਼ਾ ਅੱਗੇ ਦਿਖੇ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਰਪ੍ਰੀਤ ਸਿੰਘ ਡੰਗ ਜੀ ਸਾਡੇ ਨਾਲ ਜੁੜੇ ਨੇ। ਡੰਗ ਸਾਹਿਬ, ਬਹੁਤ ਬਹੁਤ ਅ, ਧੰਨਵਾਦ ਹੈ ਤੁਹਾਡਾ ਸਾਡੇ ਨਾਲ ਜੁੜਨ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਇਆਂ ਦਾ। ਅਸੀਂ ਤੁਹਾਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ। ਸੋ ਜੋ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਉਸ ਮੁਤੱਲਕ ਆਪਾਂ ਇੱਥੇ ਇਕੱਠੇ ਹੋਏ ਹਾਂ। ਮੇਰੀ ਸਮਝ ਮੁਤਾਬਕ ਜੋ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਬਹੁਤ ਵਧੀਆ, ਕਾਬਲ, ਪੜ੍ਹਿਆ ਲਿਖਿਆ, ਇਮਾਨਦਾਰ ਤੇ ਬਹੁਤ ਹੀ ਕਾਬਲ ਬੰਦਾ ਹੈ। ਜੋ ਸ਼੍ਰੋਮਣੀ ਅਕਾਲੀ ਦਲ ਨੇ ਜਿਨ੍ਹਾਂ ਨੂੰ ਟਿਕਟ ਦੇ ਕੇ ਨਵਾਜਿਆ, ਉਹ ਟਿਕਟ ਦੇਣ ਦਾ ਮਤਲਬ ਹੀ ਇਹੀ ਹੈ ਜੋ ਪਾਰਟੀ ਪ੍ਰਤੀ ਹਰ ਗੱਲ ਨਾਲ, ਹਰ ਚੀਜ਼ ਨਾਲ ਬਿਲਕੁਲ ਸਹੀ ਹੋਏਗਾ, ਤਾਂ ਹੀ ਜੋ ਉਹਨਾਂ ਨੇ ਉਹਨਾਂ ਨੂੰ ਟਿਕਟ ਦਿੱਤੀ ਬਾਦਲ ਸਾਹਿਬ ਨੇ। ਤੋ ਸੋ ਮੇਰੇ ਕਹਿਣ ਮੁਤਾਬਕ, ਮੇਰੇ ਸਮਝ ਮੁਤਾਬਕ ਬੰਦਾ ਬਹੁਤ ਵਧੀਆ, ਇਹ ਟਿਕਟ ਅਕਾਲੀ ਦਲ ਦੀ ਝੋਲੀ ਹੀ ਪਏਗੀ। ਲੋਕ ਪੜ੍ਹੇ ਲਿਖੇ ਲੋਕ ਨੇ। ਅੱਗੇ ਲੋਕ ਗੁੰਮਰਾਹ ਹੋ ਜਾਂਦੇ ਸੀ, ਲੋਕਾਂ ਦੇ ਉਹ ਕਹਿਣ ਮੁਤਾਬਕ ਵੀ ਲੋਕਾਂ ਨੂੰ ਝੂਠੇ ਲਾਰਿਆਂ 'ਚ ਜਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੋਟਾਂ ਲੈ ਲਈਆਂ। ਸੋ ਹੁਣ ਇਸ ਵਾਰੀ ਨਹੀਂ ਇੱਦਾਂ ਹੋਣਾ। ਲਗਾਤਾਰ ਪਿਛਲੇ ਪੰਦਰਾਂ ਸਾਲ ਤੋਂ ਜਿਹੜਾ ਕਿ ਇੱਥੇ ਦਾ ਐਮਪੀ ਸਰਦਾਰ ਰਵਨੀਤ ਸਿੰਘ ਬਿੱਟੂ ਬਣਿਆ ਤੇ ਪੰਦਰਾਂ ਸਾਲ ਕਾਂਗਰਸ ਦੇ ਝੋਲੀ ਇਹ ਸੀਟ ਪਈ। ਸੋ ਹੁਣ ਇਹ ਗੱਲ ਨਹੀਂ ਹੋਣੀ। ਹੁਣ ਬਿੱਟੂ ਵੀ ਬਿੱਟੂ ਨੂੰ ਵੀ ਦਿਖ ਰਿਹਾ ਕਿ ਜਿਹੜੀ ਹੁਣ ਉਹਦੀ ਗੱਲ ਬਣਨੀ ਨਹੀਂ, ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਬੀਜੇਪੀ ਜੁਆਇਨ ਕਰ ਗਿਆ।
ਉਹਦੇ ਸੋਚ ਇਹ ਹੈ ਕਿ ਹੁਣ ਸ਼ਾਇਦ ਕਿਤੇ ਮੈਨੂੰ ਇੱਥੋਂ ਨਹੀਂ ਤੇ ਹੁਣ ਮੈਂ ਬੀਜੇਪੀ ਚੋਂ ਚੱਲ ਜਾਵਾਂਗਾ, ਪਰ ਉਹਨਾਂ ਦੀ ਗੱਲ ਬਣਨੀ ਨਹੀਂ।
ਅੱਛਾ, ਅਕਾਲੀ ਦਲ ਜਿੱਦਾਂ ਆਪਾਂ ਕਿਹਾ ਪਹਿਲਾਂ ਤੀਜਾ ਨੰਬਰ ਤੇ ਆ ਗਿਆ ਸੀਗਾ, ਉਸ ਤੋਂ ਬਾਅਦ ਇੱਕ ਸਮਾਂ ਆਇਆ ਸੀ ਜਦੋਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਹਰਾਇਆ ਸੀ ਸੰਗਰੂਰ ਦੇ ਵਿੱਚ, ਲੇਕਿਨ ਜਿਹੜੀ ਪੰਥਕ ਵੋਟ ਵੀ ਹੈ, ਉਦੋਂ ਜਿਹੜੀ ਅਕਾਲੀ ਦਲ ਦੀ ਵੋਟ ਹੁੰਦੀ ਸੀ ਉਹ ਅਕਾਲੀ ਦਲ ਨੂੰ ਨਹੀਂ ਮਿਲੀ, ਸਿਮਰਨਜੀਤ ਸਿੰਘ ਜੀ ਮਾਨ ਲੈ ਗਏ ਉਹ ਵੋਟ। ਤਾਂ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਅੱਗੇ ਆਏਗਾ, ਕਿਉਂਕਿ ਲੋਕੀ ਜਿਹੜੇ ਵਾਪਸ ਵੀ ਆ ਰਹੀ ਹੈ, ਸਿੱਖ ਵੋਟ ਵੀ ਆਪਾਂ ਕਹਿ ਲਈਏ, ਪੰਥਕ ਵੋਟ ਵੀ ਕਹਿ ਲਈਏ, ਅਕਾਲੀ ਦਲ ਨੂੰ ਨਹੀਂ ਆਈ?
ਇਹ ਸਮੇਂ-ਸਮੇਂ ਦੀ ਗੱਲ ਹੁੰਦੀ ਹੈ। ਜੋ ਵੋਟਾਂ ਉਦੋਂ ਨਹੀਂ ਪਈਆਂ, ਜੋ ਹੁਣ ਕਿਸਾਨੀ ਮੁੱਦੇ ਦੇ ਵਿੱਚ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਉਹਨਾਂ ਦੇ ਕਦਮਾਂ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਪੰਜਾਬ ਦੇ ਹਿੱਤਾਂ ਲਈ, ਕਿਸਾਨੀ ਦੇ ਹਿੱਤਾਂ ਲਈ, ਲੋਕਾਂ ਦੇ ਹਿੱਤਾਂ ਲਈ, ਵਪਾਰੀਆਂ ਦੇ ਹਿੱਤਾਂ ਲਈ ਜੋ ਉਹਨਾਂ ਨੇ ਵਾਅਦੇ ਕੀਤੇ ਨੇ, ਜੋ ਕਰ ਰਹੇ ਨੇ, ਜੋ ਵਾਅਦੇ ਕਰਦੇ ਨੇ, ਉਹ ਕਰਨੀ ਤੇ ਕਥਨੀ ਦੇ ਪੂਰਨ ਉਤਰਦੇ ਹਨ। ਸੋ ਮੈਨੂੰ ਪੂਰਨ ਉਮੀਦ ਹੈ, ਪੂਰਨ ਯਕੀਨ ਹੈ ਕਿ ਹੁਣ ਜਿਹੜੀ ਆ ਵੋਟ ਹੈ ਉਹ ਅਕਾਲੀ ਦਲ ਨੂੰ ਹੀ ਵੋਟ ਪਏਗੀ, ਪੰਥਕ ਵੋਟ ਅਕਾਲੀ ਦਲ ਨੂੰ ਹੀ ਪਏਗੀ। ਹੁਣ ਲੋਕ ਨਹੀਂ ਇੱਧਰ ਉੱਧਰ ਜਾਣਗੇ। ਵੀ ਅੱਗੇ ਕੋਈ ਸਮਾਂ ਹੁੰਦਾ ਸੀਗਾ ਵੀ ਲੋਕ ਵੋਟ ਇੱਧਰ ਉੱਧਰ ਪਾ ਦਿੰਦੇ ਸੀ, ਹੁਣ ਨਹੀਂ, ਲੋਕ ਅਕਾਲੀ ਦਲ ਨੂੰ ਹੀ ਵੋਟ ਪਾਉਣਗੇ।
ਅੱਛਾ, ਕੀ ਲੱਗਦਾ ਤੁਹਾਨੂੰ, ਤੁਹਾਡਾ ਮੁੱਖ ਮੁਕਾਬਲਾ ਕਿਹਦੇ ਨਾਲ ਹੈ?
ਸਾਡਾ ਮੁਕਾਬਲਾ ਜੀ ਅਸੀਂ ਸਮਝਦੇ ਹਾਂ ਵੀ ਕਾਂਗਰਸ ਪਾਰਟੀ ਨਾਲ ਆ। ਕਾਂਗਰਸ ਪਾਰਟੀ ਦਾ ਮਤਲਬ ਇਹ ਆ ਵੀ ਤਿੰਨੋਂ ਕੈਂਡੀਡੇਟ ਕਾਂਗਰਸ ਦੇ ਨੇ, ਤਿੰਨੋਂ ਬੰਦੇ ਕਾਂਗਰਸ ਦਾ। ਉਹ ਜਿਹੜਾ ਕਾਂਗਰਸ ਛੱਡ ਕੇ ਗਿਆ ਤੇ ਜਿਹੜਾ ਰਾਜਾ ਵੜਿੰਗ ਹੈ ਉਹ ਬਾਹਰੋਂ ਆਇਆ ਹੋਇਆ। ਲੋਕ ਲੋਕ ਦੇਖੋ, ਪੰਜਾਬ ਦੇ ਲੋਕ ਪੜ੍ਹੇ ਲਿਖੇ ਨੇ, ਲੋਕ ਲੁਧਿਆਣੇ ਦੇ ਬੜੇ ਲੋਕ ਪੜ੍ਹੇ ਲਿਖੇ ਲੋਕ ਨੇ, ਉਹ ਇਸ ਗੱਲ ਨੂੰ ਸਮਝਦੇ ਨੇ। ਜੇ ਕੱਲ੍ਹ ਕਿਸੇ ਕੋਲ ਕੰਮ ਲੈਣਾ ਹੋਵੇ, ਮੰਨ ਲਓ ਕਿਸੇ ਕੋਲ ਕੰਮ ਲੈਣਾ, ਉਹ ਬੰਦਾ ਉੱਥੇ ਤਾਂ ਜ਼ਿਆਦਾ ਉੱਥੇ ਤਾਂ ਜਾਣੋਂ ਰਿਹਾ, ਇਸ ਤੋਂ ਤਿੰਨ ਸੌ ਕਿਲੋਮੀਟਰ ਦੂਰ ਆ, ਢਾਈ ਸੌ ਕਿਲੋਮੀਟਰ ਦੂਰ ਪੈਂਦਾ, ਤੇ ਉੱਥੇ ਜਾਣੋਂ ਰਹੇ ਲੋਕ। ਲੋਕ ਇੱਥੇ ਆ ਰਣਜੀਤ ਸਿੰਘ ਢਿੱਲੋਂ ਦਾ ਘਰ ਨੇੜੇ ਪਿਆ, ਅਗਲਾ ਕਹਿੰਦੇ ਇੱਥੋਂ ਮਿੰਟ ਮਾਰੋ ਮੋਟਰਸਾਈਕਲ ਦੀ ਸਕੂਟ ਮਾਰੋ ਕਿੱਕ ਜਾਂ ਮਾਰੋ ਗੱਡੀ ਦੀ ਮਾਰੋ ਸੈਲਫ ਤੇ ਮਿੰਟੋ ਮਿੰਟੀ ਇਹਦੇ ਘਰ ਜਾ ਵੱਜੋ। ਇਹ ਨਹੀਂ ਹੈ। ਤੇ ਸੋ ਮੇਰੀ ਸਮਝ ਮੁਤਾਬਕ ਵੀ ਲੋਕ ਲੁਧਿਆਣੇ ਸ਼ਹਿਰ ਦਾ ਜਿਹੜਾ ਹੈ ਨਾ ਜੰਮਪਲ ਹੈ, ਪੜ੍ਹਿਆ ਲਿਖਿਆ ਰਣਜੀਤ ਸਿੰਘ ਢਿੱਲੋਂ ਹੈ, ਇਹਨੂੰ ਵੋਟ ਪਏਗੀ। ਜਿਹੜਾ ਕਿ ਦੂਜਾ ਹੋ ਗਿਆ ਆਪਣਾ ਰਾਜਾ ਵੜਿੰਗ ਦੀ ਜਗ੍ਹਾ ਆਪਣਾ ਆ ਗਿਆ ਦੂਜਾ ਰਵਨੀਤ ਸਿੰਘ ਬਿੱਟੂ, ਉਹ ਲੋਕਾਂ ਨੇ ਉਹ ਵੀ ਉਹਨੂੰ ਪਰਖਿਆ ਹੋਇਆ। ਹੁਣ ਉਹਨੂੰ ਇਹ ਭੱਜ ਕੇ ਬੀਜੇਪੀ ਜੁਆਇਨ ਕਰ ਗਿਆ ਕਿ ਸ਼ਾਇਦ ਮੈਨੂੰ ਹੁਣ ਬੀਜੇਪੀ ਲਈ ਵੋਟ ਮੈਨੂੰ ਮਿਲ ਵੋਟ ਬੈਂਕ ਬੀਜੇਪੀ ਵਾਲਾ ਵੋਟ ਬੈਂਕ ਮੈਨੂੰ ਪੈ ਜਾਏਗਾ। ਇਹ ਵੀ ਨਹੀਂ ਹੋਣਾ।
ਪੱਪੀ ਪ੍ਰਾਸ਼ਰ, ਅਸ਼ੋਕ ਪੱਪੀ ਪ੍ਰਾਸ਼ਰ ਜੀ, ਉਹ ਤਾਂ ਇੱਥੇ ਦੇ ਨੇ ਲੁਧਿਆਣੇ ਦੇ?
ਨਹੀਂ, ਉਹ ਇੱਥੇ ਜ਼ਰੂਰ ਨੇ, ਇੱਥੇ ਦੇ ਨੇਗੇ। ਉਹ ਦੇਖੋ, ਉਹ ਵੀ ਕਾਂਗਰਸ ਤੋਂ ਹੀ ਗਏ ਹੋਏ ਨੇ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਸੀ, ਐਮ ਐਲ ਏ ਬਣ ਗਏ, ਚਲੋ ਵਧੀਆ। ਪਰ ਹੁਣ ਜਿਹੜੀ ਇਹ ਹੈ ਪੋਜੀਸ਼ਨ ਬਣੀ ਆ, ਆਮ ਆਦਮੀ ਤੋਂ ਲੋਕਾਂ ਦਾ ਜਿਹੜਾ ਮੋਹ ਭੰਗ ਹੋ ਗਿਆ, ਆਮ ਆਦਮੀ ਲੋਕਾਂ ਨੂੰ ਪਹਿਲਾਂ ਤਾਂ ਇਹ ਕਰਦੇ ਰਹੇ ਬਿਜਲੀ ਮੁਫਤ ਦਿਆਂਗੇ, ਹਜ਼ਾਰ ਰੁਪਇਆ ਬੀਬੀਆਂ ਨੂੰ ਆਏਗਾ, ਹਰੇਕ ਬੀਬੀ ਨੂੰ ਹਜ਼ਾਰ ਰੁਪਇਆ ਗਿਰੇਗਾ, ਹਰੇਕ ਬੀਬੀ ਨੇ। ਚਲੋ ਦੇਖੋ, ਲੇਡੀਜ਼ ਦੀ ਵੋਟ ਜਿਹੜੀ ਪੈ ਜਾਣੀ, ਜਦੋਂ ਬੀਬੀਆਂ ਨੂੰ ਲਾਲਚ ਬਣ ਗਿਆ ਵੀ ਮੈਨੂੰ ਹਜ਼ਾਰ ਰੁਪਇਆ ਆ ਜਾਣਾ। ਇਹ ਘਰ ਦੇ ਵਿੱਚ ਦੋ ਜਾਂ ਤਿੰਨ ਬੀਬੀਆਂ ਆਮ ਹਰੇਕ ਘਰ 'ਚ ਹੁੰਦੀਆਂ ਨੇ, ਸੱਸ ਤੇ ਦੋ ਨੂੰਹ ਹੋ ਜਾਣ ਜਾਂ ਇੱਕ ਨੂੰਹ ਤੇ ਇੱਕ ਸੱਸ ਹੋ ਜਾਏ, ਦੋ ਤਿੰਨ ਬੀਬੀਆਂ ਹਰ ਘਰ 'ਚ ਹੁੰਦੀਆਂ ਨੇ। ਹਰੇਕ ਬੀਬੀ ਦੇ ਮਨ ਦੇ ਵਿੱਚ ਇਹ ਆ ਗਿਆ ਕਿ ਸਾਨੂੰ ਹਜ਼ਾਰ ਹਜ਼ਾਰ ਰੁਪਇਆ ਆਏਗਾ। ਲੋਕਾਂ ਨੇ, ਬੀਬੀਆਂ ਨੇ ਲਾਲਚ ਕਰ ਲਿਆ ਜਾਂ ਲੋਕ ਗੁੰਮਰਾਹ ਹੋ ਗਏ, ਲੋਕ ਝੂਠੇ ਲਾਰਿਆਂ 'ਚ ਆ ਗਏ।
ਪਰ ਬਿਜਲੀ ਤਾਂ ਫ੍ਰੀ ਦੇ ਰਹੇ ਨੇ, ਬਿਜਲੀ ਤਾਂ ਆ ਰਹੀ ਫ੍ਰੀ।
ਬਿਜਲੀ ਦੇਖੋ ਜੀ, ਬਿਜਲੀ ਫ੍ਰੀ ਕਿਹਨੂੰ ਫ੍ਰੀ ਆ? ਕਿ ਨਹੀਂ ਜੀ ਨਹੀਂ, ਸਾਨੂੰ ਤਾਂ ਬਿੱਲ ਆਉਂਦਾ ਪਿਆ ਜਾਂ ਤੇ।
ਸੱਤਰ ਪਰਸੈਂਟ ਲੋਕਾਂ ਨੂੰ ਫ੍ਰੀ ਹੈ। ਨਹੀਂ, ਪਰ ਆਮ ਲੋਕਾਂ ਨੂੰ ਜਿਹੜੇ ਸੱਤਰ ਪਰਸੈਂਟ ਲੋਕੀ ਜਿਹੜੇ normal lower class, middle class, lower middle class, ਇਹਨਾਂ ਨੂੰ ਬਿਜਲੀ ਦੇ ਬਿੱਲ, ਅਸੀਂ ਘੁੰਮਦੇ ਆ ਬਾਜ਼ਾਰ 'ਚ, ਉਹਨਾਂ ਨੂੰ ਫ੍ਰੀ ਆ ਰਹੇ ਨੇ।
ਦੇਖੋ, ਬਿਜਲੀ ਦਾ ਬਿੱਲ ਆਉਣਾ, ਉਹ ਬਿਜਲੀ ਦਾ ਬਿੱਲ ਜੋ ਜਿਵੇਂ ਲੋਕ ਹਰੇਕ ਜ਼ਰੂਰਤਮੰਦ ਦੀ, ਹਰੇਕ ਬੰਦੇ ਦੀ ਅੱਜ ਦੀ ਡੇਟ 'ਚ ਸਕੂਟਰ ਮੋਟਰਸਾਈਕਲ ਹਰੇਕ ਦੇ ਘਰ ਪਿਆ, ਪੈਟਰੋਲ 'ਤੇ ਉੱਤੇ ਇੰਨਾ ਪੈਟਰੋਲ ਬੜਾ ਮਹਿੰਗਾ ਹੋ ਗਿਆ, ਡੀਜ਼ਲ ਬਹੁਤ ਮਹਿੰਗਾ ਹੋ ਗਿਆ, ਹਰੇਕ ਬੰਦਾ ਕੋਲ ਕਾਰ ਹੈ, ਕੋਈ ਸਕੂਟਰ ਹੈ, ਕੋਈ ਮੋਟਰਸਾਈਕਲ ਹੈ, ਉਹਦੇ 'ਤੇ ਤਾਂ ਵੈਟ, ਉਹਦੀ ਤਾਂ ਕੀਮਤ ਵੱਧਦੀ ਜਾ ਰਹੀ ਹੈ। ਜੇ ਉਹਨੂੰ ਜੇ ਉਹਨੂੰ ਕੋਈ ਗਰੀਬ ਵਸੋਂ ਬੰਦੇ ਨੂੰ ਜੇ ਆਪਣਾ ਮੰਨ ਲਓ ਦੋ ਹਜ਼ਾਰ ਰੁਪਏ ਦਾ, ਤਿੰਨ ਹਜ਼ਾਰ ਰੁਪਏ ਦਾ ਬਿਜਲੀ ਦਾ ਬਿੱਲ ਮੀਟਰ 'ਤੇ ਫ੍ਰੀ ਦੇ ਤਾ ਅਤੇ ਉਹਦੇ ਵੈਟ ਵਧੀ ਜਾ ਰਿਹਾ, ਉਹ 'ਤੇ ਤਾਂ ਟੈਕਸ ਵਧੀ ਜਾ ਰਿਹਾ। ਉਹਦੇ ਬਾਰੇ ਕੁਛ ਸੋਚਣਾ ਚਾਹੀਦਾ, ਉਹਦੇ ਬਾਰੇ ਵੀ ਕੁਛ ਨਾ ਕੁਛ ਕੇਂਦਰ ਸਰਕਾਰ ਸੋਚੇ ਤਾਂ ਜੋ ਜਿਹੜੇ ਆਪਣੇ ਲੁਧਿਆਣੇ ਦੇ ਐਮ ਪੀ ਸਾਹਿਬ ਜੇ ਰਣਜੀਤ ਸਿੰਘ ਢਿੱਲੋਂ ਬਣ ਜਾਂਦੇ ਹਨ, ਇੱਕ ਆਵਾਜ਼ ਬਣ ਕੇ ਇਹ ਉਠਾਉਣਗੇ, ਉੱਥੇ ਮੁੱਦਾ ਉਠਾਉਣਗੇ ਕਿ ਤਾਂ ਕਿ ਗਰੀਬਾਂ ਦਾ, ਇਹ ਗਰੀਬਾਂ ਦਾ ਮਸੀਹਾ ਰਿਹਾ। ਜਿਵੇਂ ਇੱਥੇ ਦੇ ਲੋਕ ਸਾਡੇ ਅਸੀਂ ਪੈਂਤੀ ਸਾਲ ਤੋਂ ਮੇਰੇ ਫਾਦਰ ਕਾਉਂਸਲਰ ਬਣੇ ਨੇ। ਲੋਕ, ਮੈਂ ਆਪਣੇ ਮੂੰਹੋਂ ਕਹਾਂ, ਆਪਣੇ ਮੂੰਹੋਂ ਮਿੱਠੂ ਬਣਨ ਵਾਲੀ ਗੱਲ ਹੋ ਜਾਂਦੀ ਆ। ਸਾਡੇ ਇਲਾਕੇ ਦੇ ਵਿੱਚ ਜਾ ਕੇ ਵੇਖੋ, ਪੈਂਤੀ ਸਾਲ ਤੋਂ ਲਗਾਤਾਰ ਮੇਰੇ ਫਾਦਰ ਨੂੰ, ਜਥੇਦਾਰ ਭਜਨ ਸਿੰਘ ਡੰਗ ਨੂੰ ਦੁੱਗਣੀ ਹਰੇਕ ਪਾਸਿਓਂ, ਹਰੇਕ ਪਾਸੇ, ਹਰੇਕ ਪਾਸਿਓਂ ਦੁੱਗਣੀ ਵੋਟ ਪੈਂਦੀ ਰਹੀ ਆ। ਲੋਕ ਪੈਂਤੀ ਸਾਲ ਤੋਂ ਦੂਜੀ ਵਾਰੀ ਵੋਟ ਨਹੀਂ ਪਾਉਂਦੇ ਲੋਕ ਜੇ ਬੰਦੇ ਨੂੰ ਕੋਈ ਬੰਦਾ ਕੋਈ ਕੰਮ ਨਾ ਕਰੇ ਕਿਸੇ ਦਾ। ਪੈਂਤੀ ਸਾਲ ਤੋਂ ਕੌਂਸਲਰ ਬਣਨਾ ਕੋਈ ਛੋਟੀ ਗੱਲ ਨਹੀਂ ਹੈ।
ਤੁਸੀਂ ਵੀ ਹੁਣ ਇਲੈਕਸ਼ਨਾਂ ਲੜੋਗੇ ਆਉਣ ਵਾਲੇ ਭਵਿੱਖ ਦੇ ਵਿੱਚ, ਕਿਉਂਕਿ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਛਵੀ ਹੈ ਹੁਣ ਲੋਕੀ ਸ਼ਾਇਦ ਤੁਹਾਡੇ ਵਿੱਚ ਦੇਖਣ?
ਬਿਲਕੁਲ ਜੀ ਬਿਲਕੁਲ, ਮੈਂ ਚੋਣ ਲੜਾਂਗਾ। ਇਹ ਸਾਡਾ ਜਿਹੜਾ ਵਾਰਡ ਹੈ, ਇਹ ਲੇਡੀ ਵਾਰਡ ਹੋ ਗਿਆ, ਵਾਰਡ ਨੰਬਰ ਇਕਵੰਜਾ ਬਣਿਆ ਸਾਡਾ ਪਹਿਲਾ ਵਾਰਡ। ਇਹਨਾਂ ਨੇ ਇਹਨਾਂ ਨੇ ਦੇਖੋ, ਆਮ ਆਦਮੀ ਪਾਰਟੀ ਨੇ ਸਾਡੇ ਵਾਰਡ ਨਾਲ ਬਹੁਤ ਛੇੜਛਾੜ ਕੀਤੀ ਹੈ। ਇਹਨਾਂ ਦੇ ਮਨ ਦੇ ਵਿੱਚ ਇਹੀ ਆ ਵੀ ਕੌਂਸਲਰ ਜਿਹੜੇ ਬੰਦੇ ਪੱਕੇ ਅਕਾਲੀ ਦਲ ਦੇ ਕੈਂਡੀਡੇਟ ਜਾਂ ਪੱਕੇ ਪੈਂਤੀ ਸਾਲ ਤੋਂ ਕੌਂਸਲਰ ਜੇ ਬਣਦੇ ਆ ਰਹੇ ਆ, ਤੇ ਮੇਰੇ ਬਾਪੂ 'ਚ ਕੁਆਲਿਟੀ ਸੀ। ਦਸ ਸਾਲ ਤੋਂ ਲਗਾਤਾਰ ਮੈਂ ਵੀ ਕੌਂਸਲਰ ਦੇ ਕੰਮ ਲਗਭਗ ਮੈਂ ਹੀ ਕਰਦਾ ਆ ਰਿਹਾ। ਲੋਕਾਂ ਦੇ ਕਾਰਪੋਰੇਸ਼ਨ ਦੇ ਕੰਮ, ਲੋਕਾਂ ਦੇ ਪੁਲਿਸ ਮਹਿਕਮੇ ਦੇ ਕੰਮ, ਲੋਕਾਂ ਦਾ ਪਟਵਾਰੀ ਦਾ ਕੰਮ, ਲੋਕਾਂ ਦਾ ਤਹਿਸੀਲਦਾਰ ਦੇ ਜਾਣਾ, ਮਤਲਬ ਲਗਭਗ ਦਸ ਸਾਲ ਤੋਂ ਮੈਂ ਫਾਦਰ ਸਾਹਿਬ ਦੇ ਆਪਦੇ ਮਤਲਬ ਆਫਿਸ ਦਾ ਕੰਮ ਮੈਂ ਹੀ ਸੰਭਾਲਦਾ ਪਿਆ ਲਗਭਗ ਦਸ ਸਾਲ ਤੋਂ।
ਅੱਛਾ, ਲੁਧਿਆਣੇ ਦੀ ਗੱਲ ਕਰੀਏ ਤਾਂ ਐਮਪੀ ਅਗਰ ਜਿੱਤ ਜਾਂਦੇ ਨੇ ਅਕਾਲੀ ਦਲ ਦੇ ਰਣਜੀਤ ਸਿੰਘ ਢਿੱਲੋਂ ਜੀ, ਤਾਂ ਕੀ ਤੁਹਾਨੂੰ ਲੱਗਦਾ ਲੁਧਿਆਣੇ ਦੇ ਵਿੱਚ ਸੁਧਾਰ ਕਰਨਗੇ, ਕੀ ਪ੍ਰੋਜੈਕਟ ਲੈ ਕੇ ਆਣਗੇ, ਕੀ ਤੁਸੀਂ ਸੋਚਦੇ ਹੋ ਕਿ ਲੁਧਿਆਣੇ ਨੂੰ ਮਿਲਣਾ ਚਾਹੀਦਾ ਐਜ਼ ਐਨ ਐਮਪੀ ਤੋਂ?
ਦੇਖੋ ਜੀ, ਰਣਜੀਤ ਸਿੰਘ ਢਿੱਲੋਂ ਬਹੁਤ ਪੜ੍ਹਿਆ ਲਿਖਿਆ, ਸੂਝਵਾਨ, ਬਹੁਤ ਦੂਰ ਅੰਦੇਸ਼ੀ ਆਦਮੀ ਹੈ।
ਉਹਦੀ ਜਿਹੜੀ ਸੋਚ ਹੈ, ਉਹ ਹਮੇਸ਼ਾ ਗਰੀਬ ਤਬਕੇ ਨੂੰ ਪ੍ਰਮੋਟ ਕਰਨਾ। ਉਹਨੇ ਇਲਾਕੇ ਦੇ ਵਿੱਚ ਗਰੀਬਾਂ ਲਈ ਕੋਈ ਨਾ ਕੋਈ ਹਸਪੀਟਲ ਜ਼ਰੂਰ ਬਣਾਏਗਾ। ਮੇਰੀ ਸਮਝ ਮੁਤਾਬਕ ਹੈ ਕਿ ਉਹ ਕਿਸੇ ਦੀ ਮੰਗ ਹੈ, ਲੁਧਿਆਣੇ ਦੇ ਵਿੱਚ ਕੋਈ ਵੱਡਾ ਹਸਪੀਟਲ ਹੋਣਾ ਚਾਹੀਦਾ। ਹਸਪੀਟਲ ਤਾਂ ਤੇ ਵੱਡੇ ਹੈਗੇ ਵੀ ਨੇ, ਪਰ ਉੱਥੇ ਜਿੱਥੇ ਕਿ ਗਰੀਬਾਂ ਲਈ ਸਹੂਲਤਾਂ ਹੋਣ, ਇਲਾਜ ਮੁਫਤ ਹੋਵੇ, ਸੈਂਟਰ ਸਰਕਾਰ ਵੱਲੋਂ ਫੈਸਿਲਿਟੀਆਂ ਹੋਣ।
ਯਾਨੀ ਕਿ ਸਰਕਾਰੀ ਵੱਡਾ
ਸਰਕਾਰੀ ਵੱਡਾ ਹਸਪੀਟਲ ਹੋਣਾ ਚਾਹੀਦਾ। ਉਹ ਅਸੀਂ ਰਣਜੀਤ ਸਿੰਘ ਢਿੱਲੋਂ, ਪਹਿਲੀ ਗੱਲ ਤਾਂ ਅਸੀਂ ਅਸੀਂ ਤਾਂ ਉਹਨਾਂ ਨਾਲ ਰਹਿੰਦੇ ਹਾਂ, ਅਸੀਂ ਉਹਨਾਂ ਨੂੰ ਹਰ ਵੇਲੇ ਕੋਈ ਨਾ ਕੋਈ ਚੰਗਾ ਸੁਝਾਅ, ਕੋਈ ਨਾ ਕੋਈ ਗੱਲ ਕਰਦੇ ਰਹੀਦੀ ਆ। ਪਰ ਵੈਸੇ ਉਹ ਆਪ ਪੜ੍ਹਿਆ ਲਿਖਿਆ ਇਨਸਾ- ਇਨਸਾਨ ਆ, ਉਹ ਦੂਰਅੰਦੇਸ਼ੀ ਆਦਮੀ ਆ, ਉਹ ਗਰੀਬਾਂ ਦਾ ਮਸੀਹਾ ਹੈ। ਉਹ ਲੋਕਾਂ ਦੇ ਪ੍ਰਤੀ ਵੀ ਉਹ ਲੁਧਿਆਣੇ ਦੇ ਵਿੱਚ ਕੋਈ ਨਾ ਕੋਈ ਐਦਾਂ ਦਾ ਕੋਈ ਨਾ ਕੋਈ ਜ਼ਰੂਰ ਪਲਾਨਿੰਗ ਕਰਨਗੇ ਜ਼ਰੂਰ।
ਇਹ ਸੀਗੇ ਹਰਪ੍ਰੀਤ ਸਿੰਘ ਡੰਗ ਜੀ, ਜੋ ਕਿ ਅਕਾਲੀ ਦਲ ਦੇ ਆਗੂ ਨੇ ਅਤੇ ਹਰਭਜਨ ਸਿੰਘ ਡੰਗ ਜੀ ਦੇ ਬੇਟੇ ਨੇ, ਤੇ ਇਹਨਾਂ ਦੇ ਮੁਤਾਬਿਕ ਰਣਜੀਤ ਸਿੰਘ ਢਿੱਲੋਂ, ਜੋ ਕਿ ਐਮਪੀ ਦੀ ਚੋਣਾਂ ਲੁਧਿਆਣੇ ਤੋਂ ਲੜ ਰਹੇ ਨੇ, ਉਹ ਜੇਤੂ ਹੋਣਗੇ ਤੇ ਅਕਾਲੀ ਦਲ ਲੁਧਿਆਣਾ ਵਾਸਤੇ ਕਾਫੀ ਕੰਮ ਜਿਹੜਾ ਹੈ ਉਹ ਕਰਨਗੇ। ਉਮੀਦ ਹੈ ਤੁਹਾਨੂੰ ਇੰਟਰਵਿਊ ਵਧੀਆ ਲੱਗਿਆ ਹੋਵੇਗਾ। ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਵੇਖਦੇ ਰਹੋ Ludhiana Post. ਮਨੀਸ਼ ਸਿੰਘ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।